ਉਧਰੋਂ ਮਤਲਬ ਜਿਹੜੀਆਂ ਲੋਕਾਂ ਦੇ ਵਿੱਚ ਇਹ ਚਰਚਾਵਾਂ ਨੇ ਵੀ ਇਕੱਠੇ ਨਹੀਂ ਹੁੰਦੇ, ਏਕਤਾ ਵੱਲ ਨੂੰ ਆਪਣੀਆਂ ਸਾਰੀਆਂ ਸੀਮਾਵਾਂ ਤੋੜ ਕੇ ਜਾਨੀ ਐਂ ਕਰਕੇ ਵੀ ਉਹ ਜਿਹੜੀ ਈਗੋ ਪਾਸੇ ਰੱਖ ਕੇ ਜਿਹੜਾ ਹੁਣ ਜਾਵਾਂਗੇ ਅਸੀਂ ਫਿਜ਼ੀਕਲੀ ਮਿਲਣ ਜਾਵਾਂਗੇ, ਫਿਜ਼ੀਕਲ ਜਾ ਕੇ ਮਿਲ ਕੇ ਕਹਿ ਕੇ ਆਵਾਂਗੇ ਵੀ ਤੁਹਾਨੂੰ ਆਉਣਾ ਚਾਹੀਦਾ।
ਪਹਿਲੀ ਵਾਰ ਫਿਜ਼ੀਕਲ ਮਿਲਿਆ।
ਜਨਤਾ ਦੇ ਹਿੱਤ ਦੀਆਂ ਗੱਲਾਂ ਜਿਹੜੀਆਂ ਦੇ ਫੈਸਲੇ ਹੋਏ ਨੇ ਅੱਜ, ਲੋਕਾਂ ਦੀਆਂ ਭਾਵਨਾਵਾਂ ਦੇ ਫੈਸਲੇ ਹੋਏ ਨੇ। ਐਡੀ ਲੜਾਈ ਵਾਸਤੇ ਤਿਆਰ ਹੋਣਾ, ਐਡੀ ਵੱਡੀ ਤਾਕਤ ਦੇ ਨਾਲ ਲੜਨਾ ਤੇ ਸਾਡੇ ਇਕੱਲੇ ਇਕੱਲਿਆਂ ਤੋਂ ਨਹੀਂ ਲੜਿਆ ਜਾਣਾ। ਇਹ ਬੇਮੇਚੀ ਟੱਕਰ ਦੇ ਵਿੱਚ ਅਸੀਂ ਮਾਰ ਖਾ ਸਕਦੇ ਹਾਂ। ਇਹ ਸਾਡੀ ਲੋੜ ਬਣੀ ਹੈ, ਲੋੜ ਦੇ ਵਿੱਚੋਂ ਅਸੀਂ ਆਹ ਜਿਹੜੇ ਫੈਸਲੇ ਕੀਤੇ ਨੇ ਪੋਜ਼ੀਟਿਵ। ਇਹ ਹੈ ਵੀ ਜਨਤਾ ਦੇ ਜਿਹੜਾ ਮਤਲਬ ਸੰਯੁਕਤ ਮੋਰਚੇ ਦੇ ਅੱਜ ਫੈਸਲੇ ਲਏ ਨੇ, ਬਹੁਤ ਵਿਸ਼ਾਲ ਸੋਚ ਦੇ ਨਾਲ ਫੈਸਲੇ ਲਏ ਨੇ ਤੇ ਉਧਰੋਂ ਮਤਲਬ ਜਿਹੜੀਆਂ ਲੋਕਾਂ ਦੇ ਵਿੱਚ ਇਹ ਚਰਚਾਵਾਂ ਨੇ ਵੀ ਇਕੱਠੇ ਨਹੀਂ ਹੁੰਦੇ, ਏਕਤਾ ਵੱਲ ਨੂੰ ਆਪਣੀਆਂ ਸਾਰੀਆਂ ਸੀਮਾਵਾਂ ਤੋੜ ਕੇ ਜਾਨੀ ਐਂ ਕਰਕੇ ਵੀ ਉਹ ਜਿਹੜੀ ਈਗੋ ਪਾਸੇ ਰੱਖ ਕੇ ਜਨਤਾ ਦੇ ਹਿੱਤ ਦੀਆਂ ਗੱਲਾਂ ਜਿਹੜੀਆਂ ਦੇ ਫੈਸਲੇ ਹੋਏ ਨੇ ਅੱਜ, ਲੋਕਾਂ ਦੀਆਂ ਭਾਵਨਾਵਾਂ ਦੇ ਫੈਸਲੇ ਹੋਏ ਨੇ। ਅਸੀਂ ਸਮਝਦੇ ਹਾਂ ਵੀ ਕਿਉਂਕਿ ਸੰਯੁਕਤ ਮੋਰਚਾ ਆਲ ਇੰਡੀਆ ਦੀ ਵੱਡੀ ਜ਼ਿੰਮੇਵਾਰੀ ਆ, ਭਾਰਤ ਦੀਆਂ ਕੁੱਲ ਜਥੇਬੰਦੀਆਂ ਨੂੰ, ਕੁੱਲ ਸ਼ਕਤੀਆਂ ਨੂੰ ਕਾਰਪੋਰੇਟ ਦੇ ਖਿਲਾਫ ਖੜ੍ਹੇ ਕਰਕੇ ਲੜਾਈ ਦੇਣ ਦੀ ਕੁੱਲ ਜ਼ਿੰਮੇਵਾਰੀ ਹੈ। ਸਾਨੂੰ ਤੁਹਾਡਾ ਸਹਿਯੋਗ, ਲੋਕਾਂ ਦਾ ਸਹਿਯੋਗ ਸਹਿਯੋਗ ਹੀ ਤਾਂ ਮਿਲਦਾ ਜੇ ਪਹਿਲਾਂ ਅਸੀਂ ਸਿਰ ਜੋੜਦੇ ਹਾਂ। ਇਹ ਸਾਡਾ ਪੁਰਾਣਾ ਤਜਰਬਾ ਹੈ। ਸਾਨੂੰ ਐਡੀ ਵੱਡੀ ਲੜਾਈ ਛੇੜਨ ਦੀ ਖਾਤਰ ਮਤਲਬ ਜਿਹੜੇ ਤਿੰਨ ਡਰਾਫਟ ਰੱਦ ਕਰਾਉਣੇ ਆ ਮੁੜ ਕੇ ਉਹ ਜਿਹੜੇ ਕਾਨੂੰਨ ਵਾਪਸ ਆਏ ਆ, ਜੇ ਐਡੀ ਲੜਾਈ ਵਾਸਤੇ ਤਿਆਰ ਹੋਣਾ, ਐਡੀ ਵੱਡੀ ਤਾਕਤ ਦੇ ਨਾਲ ਲੜਨਾ ਤੇ ਸਾਡੇ ਇਕੱਲੇ ਇਕੱਲਿਆਂ ਤੋਂ ਨਹੀਂ ਲੜਿਆ ਜਾਣਾ। ਇਹ ਬੇਮੇਚੀ ਟੱਕਰ ਦੇ ਵਿੱਚ ਅਸੀਂ ਮਾਰ ਖਾ ਸਕਦੇ ਹਾਂ। ਇਹ ਸਾਡੀ ਲੋੜ ਬਣੀ ਹੈ, ਲੋੜ ਦੇ ਵਿੱਚੋਂ ਅਸੀਂ ਆਹ ਜਿਹੜੇ ਫੈਸਲੇ ਕੀਤੇ ਨੇ ਪੋਜ਼ੀਟਿਵ।
ਉਗਰਾਹਾਂ ਸਾਹਿਬ ਉਗਰਾਹਾਂ ਸਾਹਿਬ ਤੁਸੀਂ ਪਹਿਲਾਂ ਵੀ ਗਏ ਸੀਗੇ, ਛੇ ਮੈਂਬਰੀ ਕਮੇਟੀ ਪਹਿਲਾਂ ਵੀ ਪ੍ਰਸਤਾਵ ਲੈ ਕੇ ਗਈ ਸੀ ਏਕਤਾ ਦਾ, ਮੰਨਿਆ ਨਹੀਂ ਗਿਆ ਸੀ। ਹੁਣ ਤੁਹਾਨੂੰ ਕਿੰਨੀ ਕੁ ਉਮੀਦ ਹੈ ਵੀ ਕਿੰਨੇ ਪਰਸੈਂਟ
ਜਿਹੜਾ ਪ੍ਰਸਤਾਵ ਲੈ ਕੇ ਜਿਹੜਾ ਅਸੀਂ ਪਹਿਲਾਂ ਪ੍ਰਸਤਾਵ ਲੈ ਕੇ ਗਏ, ਅਸੀਂ ਪਹਿਲਾਂ ਚਿੱਠੀ ਭੇਜੀ ਸੀ ਉਹਨਾਂ ਨੂੰ, WhatsApp ਕੀਤੀ ਹੈ ਚਿੱਠੀ। ਜਿਹੜਾ ਹੁਣ ਜਾਵਾਂਗੇ ਅਸੀਂ ਫਿਜ਼ੀਕਲੀ ਮਿਲਣ ਜਾਵਾਂਗੇ, ਫਿਜ਼ੀਕਲ ਜਾ ਕੇ ਮਿਲ ਕੇ ਕਹਿ ਕੇ ਆਵਾਂਗੇ ਵੀ ਤੁਹਾਨੂੰ ਆਉਣਾ ਚਾਹੀਦਾ।
ਪਹਿਲੀ ਵਾਰ ਫਿਜ਼ੀਕਲ ਮਿਲਿਆ?
ਦੇਖੋ ਸਾਡਾ ਸਾਡੀ ਜ਼ਿੰਮੇਵਾਰੀ ਹੈਗੀ ਜਨਤਾ ਦੇ ਵਿੱਚ ਜਿਹੜੀਆਂ ਭਾਵਨਾਵਾਂ ਪਈਆਂ ਨੇ, ਜਨਤਾ ਨੂੰ ਕਿਹੜਾ ਪਹਿਲਾਂ ਨਹੀਂ ਪਤਾ ਨਹੀਂ ਲੱਗਦਾ ਵੀ ਏਕਤਾ ਦਾ ਕੌਣ ਪ੍ਰਯਾਸ ਕਰ ਰਿਹਾ, ਕੌਣ ਨਹੀਂ ਕਰਦਾ, ਕਿੰਨਾ ਕੁ ਕੋਈ ਯਤਨ ਕਰਦਾ। ਅਸੀਂ ਆਪਦੇ ਯਤਨ ਜਾਰੀ ਰੱਖਾਂਗੇ। ਅਸੀਂ ਇਸ ਕਰਕੇ ਅੱਜ ਭਰੀ ਸਟੇਜ ਦੇ ਵਿੱਚ ਆਪਣੇ ਮਤ ਵੀ ਪਾਸ ਕੀਤੇ ਨੇ, ਮਤ ਤੁਹਾਡੇ ਸਾਹਮਣੇ ਪੜ੍ਹ ਕੇ ਸੁਣਾਏ ਨੇ ਵੀ ਸਾਡੀ ਏਕਤਾ ਕਿਵੇਂ ਹੋ ਸਕਦੀ ਹੈ, ਅਸੀਂ ਕਿਵੇਂ ਇਕੱਠੇ ਚੱਲ ਸਕਦੇ।
ਇੱਕ ਉਗਰਾਹਾਂ ਸਾਹਿਬ, ਇੱਕ ਨਾ ਹਰਿਆਣੇ ਦੀ
ਉਗਰਾਹਾਂ ਸਾਹਿਬ, ਜੇ ਆਪਾਂ ਗੱਲ ਕਰੀਏ ਸੰਘਰਸ਼, ਸੰਘਰਸ਼ ਜਦੋਂ ਸਟਾਰਟ ਹੋਇਆ ਸੀ ਮੋਗੇ ਤੋਂ ਸ਼ੁਰੂ ਹੋਇਆ ਤੇ ਅੱਜ ਮੋਗੇ 'ਚ ਫਿਰ ਦੂਜਾ ਫੈਸਲਾ ਲਿੱਤਾ ਗਿਆ, ਕੀ ਲੱਗਦਾ ਤੁਹਾਨੂੰ ਇਸ ਤਰ੍ਹਾਂ?
ਦੇਖੋ ਇਹ ਸੰਘਰਸ਼ ਦਾ ਕੇਂਦਰ ਮੰਨਿਆ ਜਾਂਦਾ ਜੀ ਪੰਜਾਬ ਦੇ ਵਿੱਚ। ਇਹ ਮੋਗਾ ਸਾਡਾ ਵਿਚਾਲੇ ਜੇ ਜ਼ਿਲ੍ਹਾ ਪੈਂਦਾ ਜਾਂ ਲੁਧਿਆਣਾ ਪੈਂਦਾ ਜਾਂ ਮੋਗਾ ਪੈਂਦਾ। ਅਸੀਂ ਉਹ ਕੇਂਦਰ ਦੇ ਪਹਿਲਾਂ ਇਕੱਠੇ ਹੁੰਦੇ ਹਾਂ, ਉਸ ਤੋਂ ਬਾਅਦ ਫੈਸਲਾ ਗਾਂਹ ਲੈ ਕੇ ਉੱਥੋਂ ਹੀ ਤੁਰਦੇ ਹਾਂ, ਮੀਟਿੰਗਾਂ ਉੱਥੇ ਹੁੰਦੀਆਂ ਨੇ। ਇਹ ਤਾਂ ਹੁਣ ਕੋਈ ਪੁਆਇੰਟ ਹੁਣ ਚੁਣ ਸਕਦੇ ਹਾਂ, ਪੁਆਇੰਟ ਤੋਂ ਜਿੱਥੋਂ ਅੰਦੋਲਨ ਸ਼ੁਰੂ ਹੁੰਦਾ ਉੱਥੇ।
ਉਗਰਾਹਾਂ ਸਾਹਿਬ ਉਗਰਾਹਾਂ ਸਾਹਿਬ ਮੰਨਦੇ ਹੋ ਜਿਹੜੀ ਹਰਿਆਣਾ ਵਾਲੀ ਆਪਣੀ ਮਹਾਪੰਚਾਇਤ ਸੀ ਤੇ ਖਨੌਰੀ ਵਾਲਾ ਜਿਹੜਾ ਕੱਟ ਕੀਤਾ ਗਿਆ ਸੀ, ਉਹ ਟਕਰਾਵ ਦੀ ਸਥਿਤੀ ਸੀਗੀ ਉਸ?
ਦੇਖੋ ਉਹ ਮੱਥ ਕੇ ਨਹੀਂ ਟਕਰਾਵਾਂ ਕਿਸੇ ਨੇ ਵੀ ਕੀਤਾ ਹੋਇਆ। ਉਹ ਸਾਡੀ ਤਾਂ ਸਮਝ ਮੁਤਾਬਕ ਅਸੀਂ ਤਾਂ ਆਪਦੇ ਪੈਂਤੜੇ ਤੋਂ ਹਰਿਆਣਾ ਦੇ ਲੋਕਾਂ ਨੂੰ ਇਹ ਦੱਸਣ ਦੀ ਖਾਤਰ ਵੀ ਭਾਈ ਵੱਡਾ ਡਰਾਫਟ ਆ ਗਿਆ, ਤੁਹਾਨੂੰ ਇਹ ਗੱਲਾਂ ਦਾ ਪਤਾ ਨਹੀਂ, ਕੇਂਦਰ ਨੇ ਦੁਬਾਰੇ ਅਟੈਕ ਕਰਤਾ, ਉੱਥੇ ਮਹਾਪੰਚਾਇਤ ਕਰਨੀ ਬਹੁਤ ਜ਼ਰੂਰੀ ਸੀਗੀ।
ਬਸ ਬਸ ਲਓ ਜੀ, ਇੱਥੇ ਕਰ ਲਓ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਜੇ ਕੋਈ ਕਿਸੇ ਦਾ ਬੰਦਾ ਰੁਲ ਜਾਂਦਾ ਉਹ ਵੀ ਇੱਥੇ ਸਟੇਜ ਤੇ ਆ ਜੇ, ਤੇ ਜਿਹਦਾ ਰੁਲਿਆ ਹੁੰਦਾ ਉਹ ਵੀ ਸਟੇਜ ਤੇ ਆ ਜੇ, ਕਿਉਂਕਿ ਦਵਾ ਦਾ ਮੇਲ ਹੋ ਜੂ ਇੱਥੇ।
ਅਸੀਂ ਤਾਂ ਉੱਥੇ ਇਹ ਫੈਸਲਾ ਕੀਤਾ ਵੀ ਅਸੀਂ ਇੱਕ ਚਾਰ ਨੂੰ ਕਰ ਰਹੇ ਹਾਂ, ਉਹ ਹਰਿਆਣੇ 'ਚ ਕਰ ਰਹੇ ਹਾਂ, ਇੱਕ ਨੌ ਨੂੰ ਕਰ ਰਹੇ ਹਾਂ ਮੋਗੇ।
ਇੱਥੇ ਮੁਲਾਜ਼ਮਾਂ ਦੇ ਬਹੁਤ ਸਾਰੇ ਬਟੂਏ ਤੇ ਹੋਰ ਸਾਜੋ ਸਮਾਨ ਜਿਹੜਾ ਕਾਗਜ਼ ਪੱਤਰ ਉਹ ਸਟੇਜ ਕੋਲੇ ਹੈਗਾ, ਪ੍ਰਾਈਸ ਸਾਊਂਡ ਵਾਲੇ ਵੀਰ ਕੋਲੇ ਹੈ।
ਇਹ ਸੰਯੁਕਤ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਦਾ ਫੈਸਲਾ ਇਹ ਸੰਯੁਕਤ ਮੋਰਚੇ ਦੇ ਦਿਸ਼ਾ ਨਿਰਦੇਸ਼।
ਕੁਛ ਮਿੰਟ ਇੱਥੇ ਆ ਕੇ ਤੁਸੀਂ ਲੈ ਸਕਦੇ ਹੋ।
ਉਗਰਾਹਾਂ ਸਾਹਿਬ, ਪਹਿਲਾਂ ਵੀ ਅੱਠ ਬੰਦੇ ਗਏ ਸੀਗੇ ਉੱਥੇ, ਉਹ ਕਹਿੰਦੇ ਸਟੇਜ ਤੇ ਨਹੀਂ ਬੋਲਣ ਦਿੱਤਾ ਗਿਆ, ਫਿਰ ਅਸੀਂ ਉੱਥੇ ਕਿਉਂ ਜਾਈਏ?
ਹਾਂ, ਇੱਥੋਂ ਵੱਡਾ ਬੈਗ ਹੈ, ਸ਼ਾਇਦ ਪੱਤਰਕਾਰ ਕੁੜੀ ਦਾ ਬੈਗ ਹੈ, ਕਹਿੰਦੇ ਕਿਸੇ ਨੇ ਦੇਖਿਆ, ਉਹ ਇੱਥੋਂ ਸਟੇਜ ਤੋਂ ਅੱਗੇ ਲੈ ਸਕਦੇ ਆ।
ਦੇਖੋ, ਅਸੀਂ ਬੋਲਣਾ ਦੇਵੇ ਨਾ ਦੇਵੇ ਸਾਨੂੰ ਕੋਈ, ਸਾਡੇ ਨਾਲ ਬੋਲੇ ਨਾ ਬੋਲੇ ਕੋਈ, ਸਾਨੂੰ ਬੋਲਣ ਨਾ ਕੋਈ ਦੇਵੇ, ਇਹ ਬੋਲਣ ਤਾਂ ਅਸੀਂ ਜਾ ਨਹੀਂ ਜੀ ਰਹੇ ਉੱਥੇ।
ਆ ਗਏ, ਆ ਗਏ।
ਅਸੀਂ ਤਾਂ ਉਹਨਾਂ ਨੂੰ ਚਿੱਠੀ ਦੇਣ ਜਾ ਰਹੇ ਹਾਂ, ਏਕਤਾ ਦੀ ਮੀਟਿੰਗ ਸੱਦੇ ਸੱਦਾ ਪੱਤਰ ਦੇਣ ਜਾ।
ਸੰਘਾੜੇ ਵਾਲੇ ਲੰਗਰ ਕੋਲੇ ਵੀ ਵਗ ਜਾਓ ਯਾਰ, ਸੰਘੇੜੇ।